ਤਸਵੀਰਾਂ ਫਿਰੋਜ਼ਪੁਰ ਦੇ ਸਟੇਡੀਅਮ ਦੀਆਂ ਹਨ, ਜਿੱਥੇ ਜਿੱਤ ਤੋਂ ਬਾਅਦ ਹਾਕੀ ਖਿਡਾਰੀਆਂ ਵੱਲੋਂ ਜਿਹੜਾ ਜਸ਼ਨ ਹੈ ਉਹ ਮਨਾਇਆ ਜਾ ਰਿਹਾ।
ਸਰ, ਬੜੇ ਸਾਲਾਂ ਬਾਅਦ ਆਪਾਂ ਨੂੰ ਲਗਾਤਾਰ ਡਬਲ ਓਲੰਪਿਕ ਚੋਂ ਆਈ ਹੈ। ਪਿਛਲੇ ਸਾਲ ਵੀ ਆਪਾਂ ਜਿੱਤੇ ਹਾਂ ਜੀ, ਐਤਕੀ ਵੀ ਆਪਾਂ ਬਰਾਊਨ ਲਿਆ।
ਉਮੀਦ ਤਾਂ ਸੀਗੀ ਗੋਲਡ ਜਿੱਤਣ ਦੀ?
ਸਰ, ਗੋਲਡ ਉਹ ਮੈਚ ਆਪਣੇ ਹੱਥੋਂ ਸਲਿੱਪ ਹੋਇਆ ਵੀ ਲਾਸਟ ਸੈਕਿੰਡ ਤੱਕ ਵੀ ਆਪਾਂ ਉਹਨਾਂ ਦਾ ਕਰਦੇ ਰਹੇ ਹਾਂ। ਬਾਕੀ ਸਾਡੇ ਉਹ ਪਲੇਅਰ ਰੋਹੀਦਾਸ ਸੀਗਾ ਮੁੰਡਾ, ਉਹ ਰੈੱਡ ਕਾਰਡ ਕਰਕੇ ਜਿਹੜਾ ਉਹਨੂੰ ਬਾਹਰ ਕੱਢਿਆ, ਉਹ ਪੈਨਲਟੀ ਕਾਰਨਰ ਬਹੁਤ ਅੱਛਾ ਸੇਵ ਕਰਦਾ ਸੀਗਾ, ਉਹਦੇ ਕਰਕੇ ਵੀ ਆਪਾਂ ਨੂੰ ਫਰਕ ਪਿਆ। ਵਧੀਆ ਜਸ਼ਨ ਦਾ ਮਾਹੌਲ ਹੈ ਜੀ, ਤੁਸੀਂ ਆਪ ਹੀ ਵੇਖ ਸਕਦੇ ਹੋ। ਆ ਹੁਣੇ ਦੱਸ ਵੀ ਕਿਵੇਂ ਦਾ ਮਾਹੌਲ ਹੈ ਵੀ?
ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ!
ਕਿਵੇਂ ਦੇਖਦੇ ਹੋ ਅੱਜ ਦੇ ਮੈਚ ਨੂੰ?
ਬਹੁਤ ਵਧੀਆ ਗਿਆ ਅੱਜ ਦਾ ਮੈਚ ਤਾਂ।
ਤਾਂ ਅੱਗੇ ਕੀ ਸੋਚਿਆ?
ਅੱਗੇ ਸੋਚਿਆ ਵੀ ਗੋਲਡ ਤਾਂ ਆਊਗਾ, ਚਲੋ ਇਸ ਵਾਰ ਬ੍ਰੌਂਜ਼ ਆਇਆ।
ਓਲੰਪਿਕ ਮੈਚ ਵਿੱਚ ਭਾਰਤ ਨੇ ਬਾਜੀ ਮਾਰ ਲਈ ਹੈ, ਜਿਸ ਤੋਂ ਬਾਅਦ ਫਿਰੋਜ਼ਪੁਰ ਵਿੱਚ ਜਸ਼ਨ ਵਾਲਾ ਮਾਹੌਲ ਜਿਹੜਾ ਉਹ ਬਣਿਆ ਹੋਇਆ ਹੈ। ਅਸੀਂ ਇਸ ਵੇਲੇ ਸਟੇਡੀਅਮ ਵਿੱਚ ਮੌਜੂਦ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਸਟੇਡੀਅਮ ਦੀਆਂ ਹਨ, ਜਿੱਥੇ ਜਿੱਤ ਤੋਂ ਬਾਅਦ ਹਾਕੀ ਖਿਡਾਰੀਆਂ ਵੱਲੋਂ ਜਿਹੜਾ ਜਸ਼ਨ ਹੈ ਉਹ ਮਨਾਇਆ ਜਾ ਰਿਹਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਸਟੇਡੀਅਮ ਦੀਆਂ ਹਨ, ਜਿੱਥੇ ਹਾਕੀ ਖਿਡਾਰੀਆਂ ਵੱਲੋਂ ਜਸ਼ਨ ਮਨਾਇਆ ਜਾ ਰਿਹਾ, ਭੰਗੜੇ ਪਾਏ ਜਾ ਰਹੇ ਆ। ਤਾਂ ਗੱਲਬਾਤ ਵੀ ਕਰ ਲੈਂਦੇ ਆ, ਸਾਡੇ ਨਾਲ ਕੋਚ ਸਾਹਿਬ ਮੌਜੂਦ ਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਭਾਜੀ, ਕੀ ਨਾਮ ਕੀ ਤੁਹਾਡਾ ਜੀ?
ਮੇਰਾ ਮਨਮੀਤ ਸਿੰਘ ਸਰ, ਮੈਂ ਇੱਥੇ ਹਾਕੀ ਕੋਚ ਆਂ ਫਿਰੋਜ਼ਪੁਰ ਚ।
ਭਾਜੀ, ਕਿਵੇਂ ਦੇਖਦੇ ਹੋ ਅੱਜ ਦੀ ਜਿੱਤ ਨੂੰ?
ਸਰ, ਬਹੁਤ ਹੀ ਵਧੀਆ ਜੀ। ਸਰ, ਬੜੇ ਸਾਲਾਂ ਬਾਅਦ ਆਪਾਂ ਨੂੰ ਲਗਾਤਾਰ ਡਬਲ ਓਲੰਪਿਕ ਚੋਂ ਆਈ ਹੈ। ਪਿਛਲੇ ਸਾਲ ਵੀ ਆਪਾਂ ਜਿੱਤੇ ਹਾਂ ਜੀ, ਐਤਕੀ ਵੀ ਆਪਾਂ ਬਰਾਊਨ ਲਿਆ, ਕਿਉਂਕਿ ਪਹਿਲਾਂ ਕਾਫੀ ਸਾਲ ਪਹਿਲਾਂ ਆਪਣੀ ਇੰਡੀਆ ਟੀਮ ਸੀ, ਉਹ ਲਗਾਤਾਰ ਰਿਕਾਰਡ ਕਰਦੀ ਸੀ ਇਹ ਮੇਨਟੇਨ ਵੀ ਲਗਾਤਾਰ ਵੀ ਗੋਲਡ ਦਾ ਗੋਲਡ ਲਈ ਜਾਂਦੀ ਸੀ। ਐਤਕੀ ਆਪਾਂ ਬੜੇ ਸਾਲਾਂ ਬਾਅਦ ਡਬਲ ਗੋਲਡ ਲਿਆ ਜੀ, ਵੀ ਪਿਛਲੇ ਸਾਲ ਵੀ ਬਰਾਊਨ ਲਿਆ ਤੇ ਐਤਕੀ ਵੀ ਬਰਾਊਨ ਹੋਇਆ।
ਉਮੀਦ ਤਾਂ ਸੀਗੀ ਗੋਲਡ ਜਿੱਤਣ ਦੀ?
ਸਰ, ਗੋਲਡ ਉਹ ਮੈਚ ਆਪਣੇ ਹੱਥੋਂ ਸਲਿੱਪ ਹੋਇਆ ਵੀ ਲਾਸਟ ਸੈਕਿੰਡ ਤੱਕ ਵੀ ਆਪਾਂ ਉਹਨਾਂ ਦਾ ਕਰਦੇ ਰਹੇ ਹਾਂ। ਬਾਕੀ ਸਾਡੇ ਉਹ ਪਲੇਅਰ ਰੋਹੀਦਾਸ ਸੀਗਾ ਮੁੰਡਾ, ਉਹ ਰੈੱਡ ਕਾਰਡ ਕਰਕੇ ਜਿਹੜਾ ਉਹਨੂੰ ਬਾਹਰ ਕੱਢਿਆ, ਉਹ ਪੈਨਲਟੀ ਕਾਰਨਰ ਬਹੁਤ ਅੱਛਾ ਸੇਵ ਕਰਦਾ ਸੀਗਾ, ਉਹਦੇ ਕਰਕੇ ਵੀ ਆਪਾਂ ਨੂੰ ਫਰਕ ਪਿਆ ਵੀ ਉਹ ਪੀਸੀ ਦਾ ਗੋਲ ਕਰਕੇ। ਪਰ ਬਾਕੀ ਵੀ ਉਹ ਟੀਮ ਆਪਣੀ ਲਾਸਟ ਸੈਕਿੰਡ ਤੱਕ ਲੜੀ ਹੈ ਜੀ ਉਹਨਾਂ ਨਾਲ ਵੀ, ਤੇ ਕੋਈ ਗੱਲ ਨਹੀਂ ਜੀ, ਅਗਲੀ ਵਾਰੀ ਲਵਾਂਗੇ ਜੀ।
ਸਰਪੰਚ ਸਾਹਿਬ ਨੂੰ ਕਿਵੇਂ ਦੇਖਦੇ ਹੋ?
ਸਰਪੰਚ ਸਾਹਿਬ ਨੇ ਜੀ, ਵਾਕਈ ਟੀਮ ਦਾ ਕਪਤਾਨ ਹੋਵੇ ਤਾਂ ਹਮੇਸ਼ਾ ਐਵੇਂ ਦਾ ਹੀ ਹੋਣਾ ਚਾਹੀਦਾ ਸਰ, ਜਿਹੜਾ ਟੀਮ ਨੂੰ ਵੀ ਹਮੇਸ਼ਾ ਹੀ ਉਹਨਾਂ ਲੀਡਿੰਗ ਗੋਲ ਲੈ ਕੇ ਦਿੱਤੇ ਹੈ ਤੇ ਨਾਲ ਟੀਮ ਵੀ ਅੱਜ ਪੂਰੀ ਸਪੋਰਟ ਕੀਤੀ ਹੈ ਟੀਮ ਨੇ ਵੀ ਸਰਪੰਚ ਸਾਹਿਬ ਦੀ ਤੇ ਸਰਪੰਚ ਸਾਹਿਬ ਨੇ ਟੀਮ ਦੀ, ਤੇ ਬਹੁਤ ਵਧੀਆ ਜੀ, ਸਾਰਿਆਂ ਨੂੰ ਵਧਾਈਆਂ, ਪੂਰੀ ਇੰਡੀਆ ਟੀਮ ਨੂੰ ਵਧਾਈਆਂ ਜੀ ਬਹੁਤ ਬਹੁਤ।
ਅਗਰ ਫਿਰੋਜ਼ਪੁਰ ਦੀ ਗੱਲ ਕਰੀਏ ਤਾਂ ਹੁਣ ਇਸ ਟਾਈਮ ਸਟੇਡੀਅਮ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ?
ਸਰ, ਬਹੁਤ ਹੀ ਵਧੀਆ ਜਸ਼ਨ ਦਾ ਮਾਹੌਲ ਹੈ ਜੀ, ਤੁਸੀਂ ਆਪ ਹੀ ਵੇਖ ਸਕਦੇ ਹੋ। ਆ ਹੁਣੇ ਦੱਸ ਵੀ ਕਿਵੇਂ ਦਾ ਮਾਹੌਲ ਹੈ ਵੀ?
ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ!
ਸਾਡੇ ਨਾਲ ਬੱਚੇ ਮੌਜੂਦ ਆ। ਕੀ ਨਾਮ ਤੁਹਾਡਾ?
ਜੀ ਹਰਸ਼।
ਕਿਵੇਂ ਦੇਖਦੇ ਹੋ ਅੱਜ ਦੇ ਮੈਚ ਨੂੰ?
ਬਹੁਤ ਵਧੀਆ ਗਿਆ ਅੱਜ ਦਾ ਮੈਚ ਤਾਂ।
ਤਾਂ ਅੱਗੇ ਕੀ ਸੋਚਿਆ?
ਅੱਗੇ ਸੋਚਿਆ ਵੀ ਗੋਲਡ ਤਾਂ ਆਊਗਾ, ਚਲੋ ਇਸ ਵਾਰ ਬ੍ਰੌਂਜ਼ ਆਇਆ।
ਤੇ ਹੋਰ ਵਧੀਆ ਖੇਡੀ ਟੀਮ, ਹੋਰ ਤਾਂ ਕੀ।
ਤੁਸੀਂ ਅੱਗੇ ਜਾ ਕੇ ਕੀ ਕਰਨਾ ਚਾਹੁੰਦੇ ਹੋ?
ਅਸੀਂ ਵੀ ਖੇਡਣਾ ਚਾਹੁੰਦੇ ਹਾਂ ਓਲੰਪਿਕ 'ਚ। ਅਸੀਂ ਵੀ ਮੈਡਲ ਲਾਉਣਾ ਚਾਹੁੰਦੇ ਹਾਂ ਫਿਰੋਜ਼ਪੁਰ ਲਈ।
ਬਿਲਕੁਲ, ਬੱਚਿਆਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਫਿਰੋਜ਼ਪੁਰ ਲਈ ਜਿਹੜਾ ਮੈਡਲ ਆ ਉਹ ਲਿਆਂਦਾ ਜਾਵੇਗਾ। ਤਾਂ ਇਸ ਵੇਲੇ ਫਿਰੋਜ਼ਪੁਰ ਦੇ ਸਟੇਡੀਅਮ ਵਿੱਚ ਖੁਸ਼ੀ ਦਾ ਮਾਹੌਲ ਆ ਜਿਹੜਾ ਖਿਡਾਰੀਆਂ ਵੱਲੋਂ ਭੰਗੜੇ ਜਿਹੜੇ ਆ ਉਹ ਪਾਏ ਜਾ ਰਹੇ ਆ, ਜਸ਼ਨ ਜਿਹੜਾ ਉਹ ਮਨਾਇਆ ਜਾ ਰਿਹਾ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਿਖਾਣਾ ਦਾ summer news.